ਅਸੀਂ ਪਹੁੰਚ ਗਏ ਜੀ Hospital, ਉਸੇ Hospital ਜਿੱਥੇ ਪੰਜ ਛੇ ਦਿਨ ਲਾਏ ਅਸੀਂ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਦੇ ਨਵੇਂ Vlog 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ Vlog ਲੈ ਕੇ। ਤੇ ਸਾਡੇ ਸ਼ੇਰ ਬੱਗੇ ਦੀ ਚੱਲਣ ਲੱਗੀਆਂ ਮਾਲਿਸ਼ਾਂ। ਸਾਡਾ ਸ਼ੇਰ ਬੱਗਾ ਕਬੱਡੀ ਖੇਡਿਆ ਕਰੂਗਾ।
ਅੱਜ Hospital ਜਾਊਗਾ ਨਾਲੇ।
ਹੈਂ, ਸਾਡਾ ਸ਼ੇਰ ਬੱਗਾ ਕਬੱਡੀ ਖੇਡਿਆ ਕਰੂਗਾ।
ਤਾਂ ਹੀ ਬੋਲਵੇ ਕੱਢਣ ਡਿਆ ਬੋਲਵੇ।
ਸੁੱਤਾ ਪਿਆ ਜੀ ਬਾਹਰ। ਕਹਿੰਦੇ ਹੁੰਦੇ ਧੁੱਪ 'ਚ ਪਾਉਣਾ ਜ਼ਰੂਰੀ ਹੁੰਦਾ ਜਵਾਕ ਨੂੰ, ਛੋਟੇ ਨੂੰ ਵਧੀਆ ਹੁੰਦਾ, ਧੁੱਪ ਲਵਾਉਣੀ ਜ਼ਰੂਰੀ ਹੁੰਦੀ ਆ, ਤੇ ਤਾਂ ਕਰਕੇ ਬਾਹਰ ਪਾਇਆ ਹੋਇਆ ਥੋੜ੍ਹਾ ਜਿਹਾ ਸਰੀਰ ਨੂੰ ਧੁੱਪ ਲਵਾਉਣ ਵਾਸਤੇ।
ਬੱਕੀਆਂ ਆ ਗਈਆਂ ਬੱਕੀਆਂ। ਇਹ ਇਹ ਆ ਇੱਥੇ ਸਾਰੇ ਚਿੱਟਾ ਚਿੱਟਾ ਦੁੱਧ ਲੱਗਾ।
ਤੁਹਾਨੂੰ ਪਤਾ ਹੀ ਹੈ ਧੁੱਪ ਕਾਹਦੇ ਵਾਸਤੇ ਯੂਜ਼ ਹੁੰਦੀ ਹੈ। ਵਿਟਾਮਿਨ ਮਿਲਦੇ, ਵਿਟਾਮਿਨ। ਹਾਂ,
ਹੂੰ, ਲੱਗਾ ਹੋਇਆ।
ਕਿਚੂ ਸਾਡਾ Nawab ਸੁੱਤਾ ਪਿਆ, ਸੁੱਤਾ ਪਿਆ, ਸੁੱਤਾ ਹੀ ਰਹਿਣਾ, ਸੁੱਤਾ ਹੀ ਰਹਿਣਾ, ਸੁੱਤਾ ਹੀ ਰਹਿਣਾ, ਸੁੱਤਾ ਹੀ ਰਹਿਣਾ।
ਬਾਂਹ ਬਾਂਹ ਤਾਂ ਨੂੰ ਕਰ ਲੈਂਦਾ ਇਦਾਂ ਕਰਕੇ। ਬਾਹਾਂ ਵੇਖ, ਬਾਹਾਂ ਵੇਖ ਅੱਗੇ ਬਾਪੂ ਦੀ ਵੱਡੇ ਦੀਆਂ ਕਰਦਾ ਤਾਂ ਨੂੰ।
ਸੋ ਹੁਣ ਲੱਗੇ ਅਸੀਂ ਕਾਕੂ ਨੂੰ ਨਵਾਉਣ ਧੁੱਪੇ ਇਸ਼ਨਾਨ।
ਇਸ਼ਨਾਨ ਕਰਾਉਣ।
ਵੈਸੇ ਅਸੀਂ ਪਰਸੋਂ ਪਰਸੋਂ ਨਵਾਇਆ ਆਪਾਂ,
ਹਾਂ, ਧੁੱਪ ਲੱਗੀ, ਮੈਂ ਕਿਹਾ ਨਵਾ ਦਿੰਦੇ ਆ।
ਪਰਸੋਂ ਨਵਾਇਆ ਸੀ। ਸੋ ਮਾਲਿਸ਼ ਮੁਲਿਸ਼ ਕੀਤੀ ਹੋਈ ਸੀ, ਤਾਂ ਕਰਕੇ ਮੈਂ ਕਿਹਾ ਹੁਣ ਫਿਰ ਨਵਾ ਦਿੰਦੇ ਆ। ਕਾਕੂ ਸੁੱਤਾ ਪਿਆ ਹੁਣ, ਉੱਠੂਗਾ ਫਿਰ ਦੇਖੀ ਤੂੰ। ਹੈਂ, ਉੱਠੂਗਾ ਫਿਰ ਦੇਖੀ ਤੂੰ। ਸੁੱਤਾ ਪਿਆ ਆ ਦੇਖੋ, ਓਏ ਜਾਲੀ ਸੁੱਤਾ ਪਿਆ। ਹੁਣ ਨਾਲ ਜਾਣਾ ਚੱਕ ਕੇ ਬਾਲਟੀ, ਬਾਲਟੀ ਚ ਪਾਣਾ ਸਿੱਧਾ।
ਨਵਾ ਦੇ ਵੜ ਕੇ ਇਹਦੇ ਪਾ। ਨਾ ਨਾ ਬਈ,
ਮੇਰਾ ਬਗੜ ਧੁੱਪ ਪੈ ਗਈ, ਫਟ ਧੁੱਪ ਪੈ ਗਈ।
ਉਤੋਂ ਲਾ ਲਾ ਦੇ ਕਮਲੀ, ਕਮਲੀ ਲਾ ਦੇ, ਕਮਲੀ ਕਮਲੀ ਲਾ।
ਕੈਮਰਾ ਬੰਦ ਕਰੋ, ਅਸੀਂ ਲਾਵਾਂਗੇ ਅਸੀਂ ਪੇਸ਼ੀ ਉਹ ਸ਼ੇਮ ਸ਼ੇਮ ਥੋੜੀ ਕਰਾਉਣੀ ਹੈ।
ਝੱਗਾ ਲਾਉਣਾ ਹਜੇ।
ਅਸੀਂ ਚੱਲੇ ਜੀ ਹੁਣ Hospital। Hospital ਕਿਸ ਕਾਰਨ ਚੱਲੇ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਉਹ ਨਾ ਕੱਲ ਥੋੜਾ ਜਿਹਾ Nawab ਨੂੰ ਹੋ ਗਿਆ ਸੀ, ਲੂਜ ਮੋਸ਼ਨ ਲੱਗ ਗਏ ਸੀਗੇ। ਸੋ ਤਾਂ ਕਰਕੇ ਸੋ ਨਿੱਕੇ ਬੱਚੇ ਨੂੰ ਕਹਿੰਦੇ ਅਕਸਰ ਲੱਗਦਾ ਰਹਿੰਦਾ, ਲੂਜ ਮੋਸ਼ਨ ਹੋ ਗਿਆ, ਢਿੱਡ ਦਰਦ ਹੋ ਗਿਆ, ਹਨਾ। ਸੋ ਅਗਰ ਕਿਸੇ ਨੂੰ ਵੀ ਪਤਾ ਹੋਵੇ ਵੀ ਛੋਟੇ ਜਵਾਕ ਨੂੰ ਲੂਜ ਮੋਸ਼ਨ ਲੱਗਦੇ ਹੀ ਆ, ਕਨਫਰਮ ਹੁੰਦਾ ਜਾਂ ਦੁੱਧ ਜ਼ਿਆਦਾ ਪੀਣ ਕਰਕੇ ਹੋ ਜਾਂਦਾ ਵਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀ ਮੈਨੂੰ ਤਾਂ ਲੱਗਦਾ ਵੀ ਦੁੱਧ ਜ਼ਿਆਦਾ ਪਿਆ ਤਾਂ ਸੀ, ਉਹਦਾ ਕਰਕੇ ਹੋ ਗਿਆ ਹੋਣਗੇ ਨਾ। ਤੇ ਅਗਰ ਤੁਹਾਨੂੰ ਨੌਲੇਜ ਹੋਵੇ ਥੋੜ੍ਹੀ ਜਿਹੀ ਵੀ ਦੁੱਧ ਜ਼ਿਆਦਾ ਪੀਣ ਕਰਕੇ ਹੋ ਗਿਆ ਜਾਂ ਉੱਦਾਂ ਹੀ ਹੋ ਜਾਂਦਾ ਹੁੰਦਾ ਛੋਟੇ ਬੱਚੇ ਨੂੰ ਕੋਈ ਦਵਾਈ ਦਵਾਈ ਦੇਣ ਕਰਕੇ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਬਾਕੀ ਆਪਣਾ ਰਾਂਝਾ ਖੜਾ ਬਾਹਰ ਹੀ, ਕਿਉਂਕਿ ਮੈਂ ਸਵੇਰੇ ਕੱਲ ਮਾਰਕੀਟ ਲੈ ਗਏ ਸੀ, ਰੇਡੀਏਟਰ ਥੋੜਾ ਸਹੀ ਕਰਾ ਕੇ ਲਿਆਏ ਸੀ ਇਹਦਾ। ਰੇਡੀਏਟਰ ਲੀਕ ਕਰਨ ਲੱਗ ਗਿਆ ਸੀ ਇਹਦਾ ਇੱਥੋਂ, ਇਸ ਜਗ੍ਹਾ ਤੋਂ, ਇੱਥੋਂ ਪਾਣੀ ਸਾਰਾ ਚੋ ਜਾਂਦਾ ਸੀ ਥੱਲੇ। ਸੋ ਬਾਕੀ ਸਾਰਾ ਓਕੇ ਆ, ਇਹਨੂੰ ਲੈ ਕੇ ਜਾਵਾਂਗੇ ਆਪਾਂ। ਸੋ ਸਾਡੇ ਨਗਰ ਕੀਰਤਨ ਆ ਨਾਨਕਸਰ ਦਾ, ਸੋ ਉੱਥੇ ਲੈ ਕੇ ਜਾਵਾਂਗੇ ਇਹਨੂੰ, ਤਾਂ ਕਰਕੇ ਇਹਨੂੰ ਤਿਆਰ ਕਰਵਾਈ ਨੇ ਹੌਲੀ ਹੌਲੀ ਕਰਕੇ। ਸੋਲਾਂ ਤਰੀਕ ਦਾ ਨਗਰ ਕੀਰਤਨ, ਸੋਲਾਂ ਨੂੰ ਜਾਵਾਂਗੇ। ਇੱਕ ਸ਼ੇਰ ਯਾਦ ਆਇਆ, ਇੱਕ ਸ਼ੇਰ ਆਇਆ ਦਾ, ਸੁਣਾਵਾਂ? ਸੁਣਾਵਾਂ? ਸ਼ੇਰ ਆਇਆ ਦਾ ਸੁਣਾਵਾਂ? ਗੱਲ ਤੂੰ ਕਿਹੜੀ ਕਰਦੀ, ਚੁਕਾ ਦੇਵਾਂਗੇ ਫੱਟੀਆਂ, Hospital ਮੈਂ ਲੈ ਕੇ ਚੱਲਿਆ, ਸਾਡੇ ਮੁੰਡੇ ਨੂੰ ਲੱਗ ਗਿਆ ਟੱਟੀ ਆ। ਹੈਂ? ਹਾਂ, ਸਾਡਾ ਸਾਡਾ ਸ਼ੇਰ ਸ਼ੇਰ ਬਣਾਇਆ ਹੁਣੇ ਹੁਣੇ, ਤਾਇਆ ਤਾਇਆ ਸ਼ੇਰ ਬਣਾਇਆ।
ਸ਼ੇਰ ਸੁਣਾਉਂਦਾ।
ਹਾਂਜੀ, ਤੇ ਅਸੀਂ ਪਹੁੰਚ ਗਏ ਹੁਣ ਰੈਸਾ ਨਗਰ, ਬਸ ਜਾਈ ਜਾਂਦੇ Hospital. ਤੇ ਮੰਮੀ ਪਿੱਛੇ ਹੀ ਬੈਠੀ ਕਾਕੂ ਨੂੰ ਲੈ ਕੇ।
ਸੁੱਤਾ ਪਿਆ ਹਲੋ ਹਰਿਆਣਾ।
ਉੱਠੇ ਨਹੀਂ ਉਦੋਂ ਦਾ, ਘਰੇ ਤੋਂ ਘਰੋਂ ਆਏ ਜਾਂ ਘਰੇ ਰੋਂਦਾ ਸੀਗਾ, ਗੱਡੀ 'ਚ ਬਹਿ ਗਿਆ ਫਿਰ ਚੁੱਪ ਕਰ ਗਿਆ, ਗੱਡੀ 'ਚ ਬਹਿ ਗਿਆ ਫਿਰ ਚੁੱਪ ਕਰ ਗਿਆ।
ਨਾ ਬਈ, ਇੱਧਰ ਰੋੜੇ ਲੈਂਦਾ ਗੱਡੀ ਚ ਅਗਲਾ।
ਹਾਂ, ਅਸੀਂ ਪਹੁੰਚ ਗਏ ਜੀ Hospital, ਉਸੇ Hospital ਜਿੱਥੇ ਪੰਜ ਛੇ ਦਿਨ ਲਾਏ ਅਸੀਂ। ਸੋ ਅਸੀਂ ਹੁਣ ਆ ਗਏ Hospital ਚੋਂ, ਤੇ ਕਾਕੂ ਹਜੇ ਵੀ ਸੁੱਤਾ ਹੀ ਪਿਆ, ਉੱਠਿਆ ਨਹੀਂ। ਤੇ weight ਵੀ ਤਲਾ ਲੈਂਦਾ ਸੀਗਾ ਉਦਣ, ਜਿੱਦਣ ਹੋਇਆ ਸੀਗਾ ਉਦਣ ਦੋ ਚਾਰ ਸੌ ਸੀਗਾ, ਤੇ ਹੁਣ ਪੂਰਾ ਢਾਈ ਕਿਲੋ ਦਾ ਹੋ ਗਿਆ, ਸੌ ਗ੍ਰਾਮ weight ਵਧ ਗਿਆ। ਡਾਕਟਰ ਕਹਿੰਦੇ ਵੀ ਦਸ ਦਿਨ ਕੀ ਸੀਗਾ, ਦਸ ਦਿਨ ਦਸ ਦਿਨਾਂ ਦੇ ਵਿੱਚ ਘਟਦਾ ਹੁੰਦਾ weight, ਕਹਿੰਦੇ ਟੈਨਸ਼ਨ ਲੈਣ ਦੀ ਲੋੜ ਨਹੀਂ।
ਦਸ ਦਿਨਾਂ ਚ ਘਟਦਾ ਹੁੰਦਾ।
ਤੇ ਜਿਹੜੇ ਲੂਜ਼ ਮੋਸ਼ਨ ਆ ਉਹ ਕਹਿੰਦੇ ਵੀ ਪੰਦਰਾਂ ਦਿਨਾਂ ਦੇ ਵਿੱਚ, ਪੰਦਰਾਂ ਅਗਰ ਦਿਨ 'ਚ ਪੰਦਰਾਂ ਵਾਰੀ ਵੀ ਕਰਦਾ ਨਾ ਤਾਂ ਵੀ ਉਹ ਨੋਰਮਲ ਆ, ਜ਼ਿਆਦਾ ਨਹੀਂਗਾ। ਕਿਉਂਕਿ ਛੋਟਾ ਬੱਚਾ ਵਾ, ਫਿਰ ਕਦੇ ਬੋਡੀ ਕੋਈ ਚੀਜ਼ ਐਕਸੈਪਟ ਕਰ ਲੈਂਦੀ, ਕੋਈ ਨਹੀਂ ਕਰਦੀ ਹਨਾ। ਦੁੱਧ ਪੀਂਦਾ ਵਾ ਹਨਾ ਜਵਾਕ, ਛੋਟਾ ਜਿਹਾ ਤਾਂ ਹੈਗਾ ਵਾ ਹਨਾ।
ਹੂੰ।
ਪਰ ਕਈ ਦਿਨ ਨਾ ਵੀ ਕਰੇ ਤਾਂ ਵੀ ਕੋਈ ਨੀ।
ਹਾਂ, ਕਈ ਦਿਨ ਨਾ ਵੀ ਕਰੇ ਤਾਂ ਵੀ ਕੋਈ ਨਹੀਂ ਹਨਾ, ਤੇ ਇਸ ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ। ਸੋ ਟੈਨਸ਼ਨ ਫ੍ਰੀ ਹੋ ਗਏ ਅਸੀਂ। ਹੁਣ ਆਪਾਂ ਆਪਾਂ ਪਹਿਲੀ ਵਾਰ ਜਾਣਾ ਵਾ Nawab ਨੂੰ, ਹੁਣ ਮੱਥਾ ਟਿਕਾਉਣ ਲੈ ਕੇ ਚੱਲੇ ਆ ਬਾਰਾਂ ਪੀ ਐਸ ਗੁਰਦੁਆਰੇ। ਸੋ ਆਪਾਂ ਰੁਮਾਲਾ ਸਾਹਿਬ ਲੈ ਕੇ ਆਉਣਾ ਮੈਂ, ਤੇ ਫਿਰ ਆਪਾਂ ਬਾਰਾਂ ਪੀ ਐਸ ਗੁਰਦੁਆਰੇ ਜਾਵਾਂਗੇ ਮੱਥਾ ਟਿਕਾਉਣ ਪਹਿਲੀ ਵਾਰੀ। ਆਪਾਂ ਲੈਣ ਲੱਗੇ ਜੀ ਮਠਾਈ, ਚਾਰ ਕਿਲੋ ਲਵਾਂਗੇ ਗੁਰਦੁਆਰੇ ਚੜਾਉਣ ਵਾਸਤੇ। ਅਸੀਂ ਪਹੁੰਚ ਗਏ ਜੀ ਹੁਣ ਗੁਰਦੁਆਰੇ ਬਾਰਾਂ ਪੀ ਐਸ। ਮਠਾਈ ਅਸੀਂ ਲੈ ਲਈ, ਤੇ ਸਾਡਾ ਕਾਕੂ ਪਹਿਲੀ ਵਾਰੀ ਜਾਊਗਾ ਮੱਥਾ ਟੇਕਣ, ਸਾਡਾ Nawab ਪਹਿਲੀ ਵਾਰ ਜਾਊਗਾ।
ਸੋ ਸਾਰਿਆਂ ਨੇ ਕਮੈਂਟ ਕਰਕੇ ਇਹ ਵੀ ਦੱਸਣਾ ਵੀ Nawab ਸਾਰਿਆਂ ਨੂੰ ਕਿੱਦਾਂ ਦਾ ਲੱਗਿਆ ਨੇਮ, ਹਨਾ? ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਕੱਲ ਵਾਲੇ ਅੱਜ ਵਾਲੇ ਵਲੌਗ 'ਚ ਇਹ ਵੀ ਸੀਗਾ, ਤੁਸੀਂ ਕੱਲ ਵਾਲੇ ਵਲੌਗ 'ਚ ਵੀ ਕਹਿੰਦੇ ਵੀ ਸਾਡੇ ਮਤਲਬ ਇਕੱਠ ਕਰਕੇ ਹਨਾ, ਮਤਲਬ ਜਿਹੜਾ ਜਦੋਂ ਬੰਨ੍ਹਦੇ ਹੁੰਦੇ ਆ ਸਿਰੇ ਹਨਾ, ਇਕੱਠ ਕਰਦੇ ਹੁੰਦੇ ਆ ਹਨਾ। ਬਟ ਸਾਡੇ ਇਦਾਂ ਹੀ ਆ, ਪੰਜਾਬੀ ਆ ਅਸੀਂ, ਐਵੇਂ ਪੰਜਾਬੀ ਨਹੀਂ, ਪਰ ਅਸੀਂ ਪੰਜਾਬ ਵਾਲੀ ਸਾਈਡ ਨਹੀਂ ਹੈ ਨਾ, ਸਾਡੇ ਇੱਧਰਲੀ ਸਾਈਡ ਇਦਾਂ ਹੀ ਹੁੰਦਾ ਵਾ ਵੀ ਜਿਹੜੇ ਘਰੇ ਕੰਮ ਕਰਦੇ ਹੁੰਦੇ ਆ ਨਾ, ਉਹ ਤਿਆਰ ਕਰਕੇ ਲਿਆਉਂਦੇ ਹੁੰਦੇ ਤੇ ਉਹੀ ਬੰਨ੍ਹਦੇ ਹੁੰਦੇ ਆ। ਸਾਡੇ ਇਦਾਂ ਹੁੰਦਾ, ਸਾਡੇ ਇਕੱਠ ਕਰਨ ਦਾ ਰਿਵਾਜ ਨਹੀਂਗਾ ਵੀ ਇਕੱਠ ਕਰਕੇ ਹਨਾ ਬੰਨ੍ਹਦੇ।
ਉਹ ਕਈਆਂ ਦੇ ਕਰਦੇ, ਆਪਣੇ ਨਹੀਂ ਕਰਦੇ।
ਹਾਂ, ਕਈਆਂ ਦੇ ਕਰਦੇ ਹੋਣਗੇ, ਕੀ ਪਤਾ ਜੱਟਾਂ ਦੇ ਵੀ ਕਰਦੇ ਹੋਣਗੇ, ਤੇ ਜਿਹੜੇ ਮਤਲਬ ਪੰਜਾਬ ਵਾਲੇ ਸਾਈਡ ਰਹਿੰਦੇ ਆ, ਕਿਉਂਕਿ ਅਸੀਂ ਪੰਜਾਬ ਵਾਲੇ ਸਾਈਡ ਨਹੀਂ ਰਹਿੰਦੇ ਨਾ, ਸਾਡੇ ਇੱਧਰ ਦਾ ਰਿਵਾਜ ਅੱਡ ਹੋ ਸਕਦਾ, ਉੱਧਰ ਦਾ ਰਿਵਾਜ ਅੱਡ ਹੋ ਸਕਦਾ, ਕਿਉਂਕਿ ਕਈ ਰਿਵਾਜ ਆ ਇੱਦਾਂ ਦੇ ਵੀ ਜਿਹੜੇ ਆਪਣਾ ਹੋਰ ਆ, ਅਗਲਿਆਂ ਦਾ ਹੋਰ ਆ, ਹਨਾ। ਸੋ ਐਸ ਕਰਕੇ ਹੋ ਸਕਦਾ ਵਾ। ਬਟ ਸਾਡੇ ਇਕੱਠ ਨਹੀਂ ਕਰਦੇ ਹੁੰਦੇ ਵੀ ਕਹਿੰਦੇ ਵੀ ਨਨਾਣ ਬਣਦੀ ਹੁੰਦੀ ਆ, ਮਤਲਬ ਭੂਆ, ਜਵਾਕ ਦੀ ਭੂਆ ਬਣਦੀ ਹੁੰਦੀ ਆ ਨਾ। ਬਟ ਸਾਡੇ ਨਹੀਂ ਇੱਦਾਂ ਦਾ ਹਜੇ ਤਾਈਂ ਤਾਂ ਹੁਣ ਕੋਈ, ਕਿਉਂਕਿ ਪਹਿਲਾਂ ਵੀ ਹੋਏ ਆ, ਹੁਣ ਤਾਏ ਕੇ ਵੀ ਹੋਏ, ਪਿੱਛੇ ਵੀ ਹੋਏ, ਬਟ ਨਹੀਂ ਉਹਨਾਂ ਨੇ ਕਿਸੇ ਨੇ ਨਹੀਂ ਇੱਦਾਂ ਮੰਨਿਆ ਇਕੱਠ ਕਰਕੇ। ਮਤਲਬ ਹਾਂ ਬੰਨ੍ਹਦੇ ਜ਼ਰੂਰ ਆ, ਤੇ ਮਤਲਬ ਇਕੱਠ ਕਰਕੇ ਨਹੀਂ ਬੰਨ੍ਹਦੇ। ਸੋ ਸਾਡਾ Nawab ਪਹਿਲੀ ਵਾਰੀ ਆਇਆ ਮੱਥਾ ਟੇਕਣ ਗੁਰੂ ਘਰੇ।
ਚਲੋ ਆ ਗਏ ਜੀ, ਆ ਗਏ ਜੀ।
ਹਾਂ ਹੋਰ
ਚਲੋ
ਅਸੀਂ ਪਹੁੰਚ ਗਏ ਜੀ ਹੁਣ ਗੈਸਮਪੁਰ।
ਅਸੀਂ ਸਾਰੇ
ਜਾਮ ਲੱਗਿਆ ਸੀ, ਜਾਮ ਸਾਰਾ ਖੁੱਲ ਗਿਆ।
ਸਾਰੇ ਘੁੰਮ ਆਏ, ਸਾਡਾ ਕਾਕੂ ਸੁੱਤਾ ਹੀ ਪਿਆ।
ਓਏ ਛੋਈ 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 ਕਰੀ ਜਾਂਦਾ, ਵਿੱਚੇ ਖੁਸਰੀ ਜਾਂਦਾ ਵਾ ਇਹ ਤਾਂ।
ਇਹਨੇ ਕੁਛ ਨਹੀਂ ਵੇਖਿਆ ਉੱਠ ਕੇ।
ਉੱਠ ਕੇ ਵੇਖ ਲਾ ਮੰਡੀ, ਮਾਮਿਆਂ ਦੀ ਮੰਡੀ ਦੇਖ ਲਾ, ਮਾਮਿਆਂ ਦੀ।
ਗੁੱਡੂ, ਆਏ ਗੁੱਡੂ,
ਇਹ ਪੋਸਟ ਹੀ ਹੈ ਮੇਰੀ ਤਰ੍ਹਾਂ, ਇਹ ਮੇਰੀ ਤਰ੍ਹਾਂ ਪੋਸਟ ਹੀ ਹੈ।
ਹੈਂ, ਆ ਵੀ ਦੇਖਦਾ ਥੋੜੀ ਥੋੜੀਆਂ।
ਘਰੇ ਜਾ ਕੇ ਉੱਠੂਗਾ।
ਘਰੇ ਜਾ ਕੇ ਲਾਊ ਰੌਣਕ ਮੇਲੇ।
ਪੁੱਛ ਲਓ ਮਾਮੂ ਤੇ ਹਨਾ,
ਕਿਹੜੀ ਲੈਣੀ ਸਬਜ਼ੀ ਤਰਵਾ
ਇੱਥੋਂ ਲੈ ਲਈਏ,
ਲੈ ਲਓ।
ਗਾਉਂ ਲੈ ਲਈਏ।
ਦੱਸ, ਕਿਹੜੀ ਲੈਣੀ? ਕੌਣ?
ਸੋ ਅਸੀਂ ਸਬਜ਼ੀ ਲੈ ਕੇ ਤਾਂ ਨਿਕਲ ਆਏ ਆ। ਸਾਰਿਆਂ ਨੇ ਕਾਕੂ ਨੂੰ ਦੇਖ ਲਿਆ ਸੀ, ਪਰ ਇੱਕ ਕਾਕੂ ਦੀ ਮਾਸੀ ਇਦਾਂ ਦੀ ਆ ਜਿਹਨੇ ਹਜੇ ਤਾਈਂ ਨਹੀਂ ਦੇਖਿਆ ਸੀ।
ਉਹ ਆ ਗਿਆ, ਉਹ ਆ ਗਿਆ, ਆ ਗਿਆ, ਆ ਗਿਆ।
ਸੋ ਉਹ
ਵਿਚਾਰੀ ਰੋਟੀਆਂ ਬਣਾ ਬਣਾ ਘੱਲਦੀ ਰਹੀ, ਵੇਖਿਆ
ਆਹੋ
ਰੋਟੀਆਂ ਬਣਾ ਬਣਾ ਕੇ ਵਿਚਾਰੀ ਨੇ ਉਹਨੇ ਕੱਲੀਆਂ ਸਾਨੂੰ ਉੱਥੇ ਰੈਸਾ ਨਗਰ, ਤੇ ਉਹਨੇ ਵਿਚਾਰੀ ਨੇ ਕੱਲੀ ਨੇ ਕਾਕੂ ਨੂੰ ਦੇਖਿਆ ਨਹੀਂ।
ਨੇ।
ਤਿੰਨੇ ਤਿੰਨੇ ਚਾਰੇ ਜਣੇ ਆ ਗਏ, ਅੰਗਦ ਵੀ ਆਇਆ ਨਾਲ, ਅੰਗਦ ਵੀ ਆਇਆ।
ਹੁਣ ਲੈ ਹੈਂ? ਅੱਛਾ, ਉਹ ਵੀ ਆਇਆ ਵਾ। ਮੇਰੇ ਕੋਲ ਆਇਆ ਵਾ।
ਮੈਂ ਕਹਿੰਦਾ ਜਿਹੜੀ ਰੋਟੀਆਂ ਪਕਾ ਪਕਾ ਘੱਲਦੀ ਸੀ ਉਹਨੇ ਹਜੇ ਤੇ ਕਾਕੂ ਨੂੰ ਦੇਖਿਆ ਕਿ ਨਹੀਂ।
ਨਿੱਕਾ ਜਿਹਾ ਬੱਚਾ ਵਾਹ ਸੁੱਤਾ।
ਚੱਕ ਲਾ।
ਮੈਂ ਕਿਹਾ ਚੱਕ ਲਾ। ਇੰਨਾ ਹਲਕਾ, ਇੰਨਾ ਹਲਕਾ।
ਆ ਚੱਕ ਵੀ ਲਾ, ਭਾਰਾ ਬਹੁਤ ਆ, ਭਾਰਾ ਬਹੁਤ ਆ।
ਮਾਸੀ ਆ ਰਹੀ, ਆ ਰਹੀ, ਇੱਧਰ ਆ ਰਹੀ।
ਮੈਂ ਕਿਹਾ ਭਾਰਾ ਬਹੁਤ ਆ।
ਬਾਹਰ ਹਵਾ ਆ।
ਹੈਂ।
ਜੋ ਅਸੀਂ ਪਹੁੰਚ ਗਏ ਹੁਣ ਘਰੇ, ਹੌਲੀ ਹੌਲੀ ਕਰਦੇ ਜਾਂਦੇ ਅਸੀਂ ਚਾਰ ਹੋਰ।
ਖੋਲੀ।
ਨਾ ਨਹੀਂ ਰੋਇਆ
ਕੀ?
ਜਵਾਕ, ਉੱਠਿਆ ਨਹੀਂ, ਸੁੱਤਾ ਹੀ ਪਿਆ ਉਹ।
ਉਹ ਉੱਠਿਆ ਹੀ ਨਹੀਂ, ਅਗਲਾ ਨਹਾ ਕੇ ਗਿਆ।
ਨਹਾ ਕੇ ਗਿਆ ਨਾ ਫਿਰ। ਮੁੰਡਾ ਨਾ ਛੱਡਦੀ ਤੂੰ, ਐ ਕਰਦੀ ਹਿਲਦੀ ਹਾਂ।
ਗੱਲਾਂ ਵੇਖ ਕੀ ਕਰਦਾ ਹਾਏ। ਦਾਦੀ ਦੇ ਹਲੂਣੇ ਵਾਲਾ ਅਗਲਾ ਸੌਂ ਜਾਂਦਾ ਵਾ, ਤੂੰ ਕੀ ਗੱਲ ਕਰਦਾ?
ਚੱਲ ਚੱਲ, ਦਾਦੀ ਵੇਖ ਲੋ ਤੁਰਦੀ।
ਕਹਿੰਦਾ ਮੁੰਡਾ ਵੇਖ, ਮੈਂ ਕਿਹਾ ਅਗਲਾ ਦਾਦੀ ਦੇ ਹਲੂਣਿਆਂ ਨਾਲ ਸੌਂ ਜਾਂਦਾ ਵਾ, ਕਹਿੰਦਾ ਦਾਦੀ ਵੇਖ ਤੁਰਦੀ। ਮਿੱਟੀ ਜਾਂਦੀ ਲਈ ਪਰ
ਤੈਨੂੰ ਵੀ ਕੱਢਾਂ ਬਾਹਰ? ਆ ਜਾ ਫਿਰ।
ਲੈ, ਚਲੋ ਗੇਟ ਚੱਲ ਗਏ।
ਪਹਿਲੀ ਵਾਰ ਘੁੰਮ ਕੇ ਆਇਆ Nawab ਬਾਹਰ।
ਦੂਜੀ ਵਾਰ ਆਇਆ ਅਗਲਾ, ਪਹਿਲੀ ਵਾਰ ਸੁੱਧਣ ਆਇਆ ਜਦੋਂ ਆਪਣੇ ਘਰੇ ਘੁੰਮ ਕੇ ਤਾਂ ਪਹਿਲੀ ਵਾਰ ਆਇਆ।
ਘੁੰਮ ਕੇ ਤਾਂ ਪਹਿਲੀ ਵਾਰ ਆਇਆ ਸਪੈਸ਼ਲ ਅੱਜ ਲੈ ਕੇ।
ਦੋ ਸ਼ਹਿਰ ਦੇਖੇ ਰਾਹ 'ਚ ਇਹਨੇ।
ਹੁਣ ਆਪਣੇ ਪੱਕੀ ਜਾਂਦੀ ਰੋਟੀ। ਅੱਜ ਸਬਜ਼ੀ ਕਾਹਦੇ ਬਣੀ?
ਗੋਭੀ।
ਅੱਛਾ ਹਾਂ,
ਨਹੀਂ, ਇਹ ਜਵੈਣ ਵਾਲਾ ਪਾਣੀ ਹੈ ਜੀ।
ਸਰ ਵਾਸਤੇ।
ਹੂੰ ਮੈਂ ਕਿਹਾ ਪਾ ਕੇ ਰੱਖ ਦੀ ਬੋਤਲ 'ਚ।
ਅੱਛਾ,
ਡਾਕਟਰ ਨੇ ਅੱਜ ਵੀ ਕਹਿੰਦੀ ਸੀ, ਕਹਿੰਦੀ ਜਵੈਣ ਵਾਲਾ ਪਾਣੀ ਦਿਓ।
ਠੀਕ ਹੈ ਜੀ।
ਉਹ ਵੀ ਕਹਿੰਦੀ ਕੰਪਾਊਂਡਰ ਨੇ ਵੀ ਜਵੈਣ ਵਾਲਾ ਪਾਣੀ ਦਿਓ ਕਹਿੰਦੀ।
ਅੱਛਾ,
ਉੱਥੇ ਹਸਪੀਟਲ 'ਚ ਕਿੱਥੋਂ ਸੀਗਾ, ਹੁਣ ਘਰੇ ਚੱਲ ਪਿਆ।
ਬਾਕੀ ਤਾਂ ਉਹਨਾਂ ਨੇ ਸਾਰਾ ਕੁਝ ਖਾਣ ਪੀਣ ਤੋਂ ਕਹਿੰਦੇ ਵੀ ਪਰਹੇਜ਼, ਮਤਲਬ ਜਿੱਦਾਂ ਮਰਜ਼ੀ ਖਾ ਸਕਦੇ ਆਪਾਂ, ਕੋਈ ਮਨਾਹੀ ਨਹੀਂ।
ਕੋਈ ਨਹੀਂ ਗਾ, ਕੋਈ ਨਹੀਂ, ਜਿੱਦਾਂ ਮਰਜ਼ੀ ਖਾਓ।
ਥੋੜ੍ਹਾ ਥੋੜ੍ਹਾ ਕਰਕੇ ਸਟਾਰਟ ਕਰ ਦਿਓ ਹਨਾ।
ਹੂੰ ਅੱਜ ਇਹ ਦਿੱਤਾ ਆਪਾਂ ਕੁਛ ਨਹੀਂ ਦਿੱਤਾ ਅੱਗੇ ਤੋਂ।
ਹਾਂ, ਥੋੜ੍ਹਾ ਥੋੜ੍ਹਾ ਬਹੁਤਾ ਦੇ ਹੀ ਸਕਦੇ ਆਪਾਂ।
ਦਲੀਆ ਖਿਚੜੀ, ਦਲੀਆ ਖਿਚੜੀ ਦਿੰਦੇ ਰਹੇ, ਦਾਲ ਦਾ ਪਾਣੀ ਦਿੰਦੇ ਰਹੇ।
ਹੂੰ
ਆਪਾਂ ਦਿੱਤਾ ਨਹੀਂ ਕੁਛ ਵੀ ਖਾਣ ਨੂੰ। ਦਸ ਦਿਨ ਪਰਹੇਜ਼ ਹੋ ਗਿਆ।
ਤੇ ਹੁਣ ਆਪਾਂ ਕਰਦੇ ਹਾਂ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੋਗ ਤੱਕ ਲਈ ਧੰਨਵਾਦ, bye bye.
Bye Bye.